ਨਮਸਕਾਰ ਦੋਸਤੋ, ਮੈਂ ਸ਼ਮੀ ਸਨੋਤਰਾ, ਤੁਸੀਂ ਦੇਖ ਰਹੇ ਹੋ HULCHAL PUNJAB DEE। ਕੱਲ੍ਹ ਤੋਂ ਦੱਸੀ ਕਿ ਸੈਂਚਰੀ ਵਾਈਲਡ ਲਾਈਫ ਸੈਂਚਰੀ ਹੈਗੀ ਹੈ, ਜਿੱਥੇ ਤੁਹਾਨੂੰ ਦੱਸਿਆ ਕਿ ਕੱਲ੍ਹ ਬੜੀ ਭਿਆਨਕ ਅੱਗ ਲੱਗੀ ਸੀ। ਪਰ ਤੁਹਾਨੂੰ ਤਸਵੀਰਾਂ ਦੱਸਾਂਗੇ ਉੱਥੋਂ ਦੀਆਂ ਕਿ ਜਿਹੜਾ ਕਿ ਇੱਥੇ ਜਿਹੜਾ ਅੱਗ ਦੇ ਜਿਹੜਾ ਕਾਬੂ ਨਹੀਂ ਪਾਇਆ ਗਿਆ ਹਜੇ ਤੱਕ। ਤੁਹਾਨੂੰ ਦੱਸ ਦਿੰਦੇ ਹਾਂ ਕਿ ਤੁਸੀਂ ਮੇਰੇ ਪਿੱਛੇ ਤਸਵੀਰਾਂ ਦੇਖ ਸਕਦੇ ਹੋ, ਜੰਗਲ ਪੂਰਾ ਸੜ ਕੇ ਸੁਆਹ ਹੋ ਚੁੱਕਿਆ, ਪਰ ਹਜੇ ਵੀ ਕੁਝ ਵ੍ਰਿਕਸ਼ ਇੱਦਾਂ ਦੇ ਆ ਜਿਨ੍ਹਾਂ ਵ੍ਰਿਕਸ਼ਾਂ ਨੂੰ ਅੱਗ ਲੱਗੀ ਹੋਈ ਹੈ। ਅੱਗ ਜਿਹੜੀ ਉਹ ਧੁਖਦੀ ਹੋਈ ਦਿਸਦੀ ਪਈ ਹੈ। ਪਰ ਜੇ ਗੱਲ ਕਰਾਂਗੇ, ਇੱਥੋਂ ਡੀਐਫਓ ਸਾਹਿਬ ਨਾਲ ਵੀ ਗੱਲਬਾਤ ਹੋਈ ਹੈ, ਉਹਨਾਂ ਦਾ ਇਹੀ ਕਹਿਣਾ ਹੈਗਾ ਕਿ ਜਿਹੜਾ ਅੱਗ ਦੇ ਕਾਬੂ ਪਾਇਆ ਗਿਆ। ਪਰ ਤੁਸੀਂ ਖੁਦ ਤਸਵੀਰਾਂ 'ਚ ਦੇਖ ਸਕਦੇ ਹੋ, ਨਹੀਂ ਅੱਗ ਨੂੰ ਕਾਬੂ ਪਾਇਆ ਗਿਆ, ਅੱਗ ਜਿਹੜੀ ਉਹ ਭਖਦੀ ਹੋਈ ਨਜ਼ਰ ਆਇਆ ਕਰਦੀ ਹੈ। ਪਰ ਕਿਤੇ ਨਾ ਕਿਤੇ ਜਿਹੜੇ ਇੱਥੇ ਡੀਐਫਓ ਸਾਹਿਬ ਆ, ਉਹ ਕੰਨੀ ਖਸਕਾਉਂਦੇ ਹੋਏ ਨਜ਼ਰ ਆਇਆ ਕਰਦੇ ਆ। ਪਰ ਜੇ ਉਹਨਾਂ ਨਾਲ ਸਾਡੀ ਗੱਲਬਾਤ ਹੋਈ ਹੈ, ਉਹਨਾਂ ਨੇ ਵੀ ਪੁੱਛਿਆ ਗਿਆ ਵੀ ਕਈ ਸੜੇ ਆ, ਕਈ ਜਾਨਵਰ ਮਰੇ ਆ, ਪਰ ਉਹਦੇ ਪਾਸੋਂ ਇਹੀ ਕਹਿਣਾ ਹੈਗਾ ਕਿ ਜਾਨਵਰਾਂ ਦਾ ਨੁਕਸਾਨ ਨਹੀਂ ਹੋਇਆ, ਪਰ ਜੇ ਨੁਕਸਾਨ ਹੋਇਆ ਤਾਂ ਸਿਰਫ ਜੰਗਲ ਦਾ ਨੁਕਸਾਨ ਹੋਇਆ, ਜੰਗਲ ਸੜਿਆ। ਪਰ ਉਹਨਾਂ ਦਾ ਵੀ ਕਹਿਣਾ ਹੈਗਾ ਕਿ ਅੱਗ ਨੂੰ ਜਿਹੜਾ ਕਾਬੂ ਪਾਇਆ ਗਿਆ। ਪਰ ਤੁਸੀਂ ਤਸਵੀਰਾਂ ਦੇਖ ਸਕਦੇ ਹੋ ਮੇਰੇ ਪਿੱਛੇ ਕਿ ਜਿਹੜੇ ਹਜੇ ਵੀ ਇੱਥੇ ਅੱਗ ਦੇ ਕਾਬੂ ਜਿਹੜਾ ਨਹੀਂ ਪਾਇਆ ਗਿਆ, ਹਜੇ ਵੀ ਜਿਹੜੀ ਅੱਗ ਉਹ ਭਖੀ ਹੋਈ ਹੈ। ਹਜੇ ਮੇਰੇ ਪਿੱਛੇ ਦੇਖ ਸਕਦੇ ਹੋ, ਪੂਰਾ ਜੰਗਲ ਜਿਹੜਾ ਇੰਨਾ ਘਣਾ ਜੰਗਲ ਸੀ, ਜਿਹੜਾ ਜ- ਜੰਗਲ ਪੂਰਾ ਸੜ ਕੇ ਸੁਆਹ ਹੋ ਚੁੱਕਿਆ। ਡੀਐਫਓ ਸਾਹਿਬ ਦਾ ਸਭੀ ਕਹਿਣਾ ਹੈਗਾ ਕਿ ਡੇਢ ਸੌ ਏਕੜ 'ਚ ਜਿਹੜੀ ਲੱਗੀ ਹੈ ਤੇ ਇੰਨਾ ਨੁਕਸਾਨ ਹੋਇਆ, ਪਰ ਕਿਤੇ ਨਾ ਕਿਤੇ ਜਿਹੜਾ ਨੁਕਸਾਨ ਬਹੁਤ ਜ਼ਿਆਦਾ ਹੋ ਚੁੱਕਿਆ। ਪਰ ਅਸੀਂ ਤੁਹਾਨੂੰ ਅੰਦਰ ਦੀ ਤਸਵੀਰਾਂ ਵੀ ਉਹ ਦੱਸਾਂਗੇ, ਅੰਦਰ ਵੀ ਬਿਲਕੁਲ ਅੰਦਰ ਆ ਚੁੱਕੇ ਹਾਂ। ਤੁਸੀਂ ਮੇਰੇ ਪਿੱਛੇ ਦੇਖ ਸਕਦੇ ਹੋ, ਜੰਗਲ ਪੂਰਾ ਸੜ ਕੇ ਸੁਆਹ ਹੋ ਗਿਆ, ਪਰ ਜਿਹੜੇ ਇੱਥੋਂ ਦੇ ਅਧਿਕਾਰੀ ਹੈ ਉਹ ਕੰਨੀ ਖਿਸਕਾਉਂਦੇ ਹੋਏ ਨਜ਼ਰ ਆਏ ਕਰਦੇ ਆ ਮੀਡੀਆ ਸਾਹਮਣੇ ਵੀ। ਪਰ ਦੇਖਣਾ ਇਹ ਹੋਏਗਾ ਕਿ ਅੱਗੇ ਜਿਹੜਾ ਕਿ ਉੱਚ ਅਧਿਕਾਰੀਆਂ ਪਾਸੋਂ ਕੀ ਕਾਰਵਾਈ ਕੀਤੀ ਜਾਂਦੀ ਹੈ। ਅਧਿਕਾਰੀਆਂ ਦਾ ਇਹੀ ਕਹਿਣਾ ਹੈਗਾ ਬਹੁਤਾ ਨੁਕਸਾਨ ਜਿਹੜਾ ਨਹੀਂ ਹੋਇਆ। ਤੇ ਇੱਥੋਂ ਦੇ ਅਧਿਕਾਰੀ ਹੈ ਪਰ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਵੀ ਕੰਨੀ ਖਿਸਕਾਉਂਦੇ ਹੋਏ ਨਜ਼ਰ ਆਏ ਹੈ। ਮੈਂ ਸ਼ਮੀ ਸਨੋਤਰਾ ਆਪਣੇ ਸਹਿਯੋਗੀ ਪੁਸ਼ਪਲਤਾ ਕੇ ਸਾਥ, HULCHAL PUNJAB DEE, Pathankot.
ਹਾਂ ਜੀ ਸਰ, ਕੀ ਮਾਮਲਾ ਹੈਗਾ ਜਿਹੜੀ ਅੱਗ ਲੱਗੀ ਸੀਗੀ ਸੈਂਚਰੀ ਦੇ ਵਿੱਚ?
ਇੱਦਾਂ ਕੱਲ੍ਹ ਦੋ ਢਾਈ ਵਜੇ ਦੇ ਕਰੀਬ ਸਾਨੂੰ ਇਨਫੋਰਮੇਸ਼ਨ ਮਿਲੀ ਸੀ ਤੇ ਵੀ ਅੱਗ ਲੱਗੀ ਆ, ਸੈਂਚਰੀ ਦੇ ਅੰਦਰ ਆ ਗਈ ਆ। ਇਹ ਅੱਗ ਜਿਹੜੀ ਆ ਬਾਹਰਲੇ ਪਾਸਿਓਂ ਆਈ ਆ ਤੇ ਬਾਹਰਲੇ ਪਾਸਿਓਂ ਲੋਕੀ ਜਿਹੜੇ ਆ ਘਾਹ ਘਾਹ ਕਾਨੇ ਵਾਸਤੇ ਜਾਂ ਪਸ਼ੂ ਚਾਰਨ ਵਾਸਤੇ ਜਿਹੜਾ ਘਾਹ ਨਵਾਂ ਫਰੈਸ਼ ਜਿਹੜਾ ਆਵੇ ਉਹਦੇ ਵਾਸਤੇ ਲਾ ਦਿੰਦੇ ਆ ਤੇ ਉਹੀ ਤੇਜ਼ ਹਵਾ ਕਰਕੇ ਅੰਦਰ ਐਂਟਰੀ ਐਂਟਰੀ ਕਰ ਗਈ ਆ। ਜਦੋਂ ਸਾਡੇ ਮੁਲਾਜ਼ਮਾਂ ਨੇ ਆ ਕੇ ਜਦੋਂ ਇੱਥੇ ਕੰਟਰੋਲ ਕਰਨਾ ਚਾਹੇ, ਲੇਕਿਨ ਤੇਜ਼ ਹਵਾ ਆਉਣ ਕਾਰਨ ਉਹ 'ਤੇ ਉਸ ਵੇਲੇ ਇੱਕਦਮ ਜਿਹੜਾ ਕਾਬੂ ਨਹੀਂ ਪਾਇਆ ਗਿਆ ਤੇ ਅੱਗ ਜਿਹੜੀ ਆ ਤਾਂ ਪਤਾ ਹੀ ਆ ਵੀ ਟੈਂਪਰੇਚਰ ਜਿਹੜਾ ਪੰਤਾਲੀ ਛਿਆਲੀ ਡਿਗਰੀ ਚੱਲ ਰਿਹਾ ਔਰ ਬਾਰਿਸ਼ ਹੋਈ ਨਹੀਂ, ਉਹਦੇ ਕਰਕੇ ਜਿਹੜਾ ਥੋੜ੍ਹਾ ਜਿਹਾ ਜਿਹੜਾ ਘਾਹ ਕਾਨੇ ਜਿਹੜੇ ਸੁੱਕੇ ਸੀਗੇ ਉਹਦੇ ਕਰਕੇ ਅੱਗ ਜਿਹੜੀ ਆ ਥੋੜ੍ਹੀ ਜਿਹੀ ਫੈਲ ਗਈ। ਉਹਨੂੰ ਕੰਟਰੋਲ ਕਰਨ ਵਾਸਤੇ ਸਾਡੇ ਵੱਲੋਂ ਜਿਹੜਾ ਵਾ ਵੀ ਰਾਤ ਨੂੰ ਡੀ ਸੀ ਸਾਹਿਬ ਨਾਲ ਸੰਪਰਕ ਕੀਤਾ ਗਿਆ, ਆਪਣੇ ਸੀਨੀਅਰ ਅਧਿਕਾਰੀਆਂ ਨਾਲ ਸੰਪਰਕ ਕਰਕੇ ਤੇ ਜਿਹੜੀ ਆ ਫਾਇਰ ਟੈਂਡਰ ਜਿਹੜੇ ਮੰਗਾਏ ਗਏ ਆ, ਉਹ ਏਅਰ ਫੋਰਸ ਤੋਂ ਵੀ ਮੰਗਾਏ ਗਏ, ਬਟਾਲੇ ਤੋਂ ਵੀ ਮੰਗਾਏ, ਇੱਥੋਂ ਵੀ ਮੰਗਵਾਏ ਗਏ, ਘੱਟੋ ਘੱਟ ਅੱਠ ਤੋਂ ਦਸ ਫਾਇਰ ਟੈਂਡਰ ਮੰਗਾਏ ਗਏ ਤੇ ਉਹਨਾਂ ਨੇ ਔਰ ਸਾਡੇ ਮੁਲਾਜ਼ਮਾਂ ਨੇ ਸਾਰਿਆਂ ਨੇ ਰਲ ਕੇ ਤੇ ਇਹਨੂੰ ਜਿਹੜਾ ਰਾਤ ਫਿਰ ਅਸੀਂ ਗਿਆਰਾਂ ਕੁ ਵਜੇ ਕਾਬੂ ਪਾ ਲਿਆ ਸੀਗਾ।
ਓਏ ਭਾਈ ਬਿੱਲ ਪਤੋੜੀ। ਇਹ ਇਹ ਬਾਊ ਜੀ ਤੁਸੀਂ ਦੱਸੋ। ਇਹ ਬਾਬਾ ਭਰਾ ਸਾਡੇ ਨਾਲ, ਇਹਨੂੰ ਪੁੱਛ ਲਓ। ਬਿੱਲ ਪਤੋੜੀ ਆ ਭੈਣ ਚੋਦ। ਕੋਈ ਗੱਲ ਕਰੋ। ਬਾਬਾ ਜੀ, ਇਹ ਹੈਗਾ ਕਿ ਤੁਸੀਂ ਫੜ ਕੇ ਨਾ ਨਾਲ ਹੀ ਲੈ ਲਓ, ਇੱਥੇ ਕਿਤੇ ਇੱਕ ਅੱਧਾ ਹੋਰ ਲੱਭੇਗਾ ਇਕੱਠੇ।
ਜੇ ਸਾਡਾ ਕਾਬੂ ਨਾ ਪਾਇਆ ਜਾਂਦਾ ਤਾਂ ਫਿਰ ਸਾਡਾ ਸੈਕਿੰਡ ਸਟੈਪ ਸੀਗਾ ਵੀ ਅਸੀਂ ਇਸ ਨੂੰ ਏਅਰ ਡਰੋਪ ਕਰਕੇ ਪਾਣੀ ਜਿਹੜਾ ਉਹ ਉੱਤੇ ਇਹਨੂੰ ਬਚਾ ਦਈਏ।
ਸਰ, ਕਿੰਨੇ ਕੁ ਏਰੀਏ ਵਿੱਚ ਅੱਗ ਲੱਗੀ ਸੀਗੀ?
ਅੱਗ ਜਿਹੜੀ ਆ ਡੇਢ ਸੌ ਦੇ ਕਰੀਬ ਏਕੜ ਰਕਬਾ ਜਿਹੜਾ ਪ੍ਰਭਾਵਿਤ ਹੋਇਆ। ਉਸ ਤਰ੍ਹਾਂ ਵੈਸੇ ਸਾਡੇ ਜਿਹੜਾ ਇਹ ਰਕਬਾ ਵਾ ਸਾਢੇ ਅਠਾਰਾਂ ਸੌ ਏਕੜ ਦਾ ਰਕਬਾ ਵਾ ਇੱਥੇ, ਤੇ ਇਹ ਬਾਕੀ ਜਿਹੜਾ ਰਕਬਾ ਸਾਡੇ ਵੱਲੋਂ ਬਚਾ ਲਿਆ ਗਿਆ ਵਾ।
ਤੇ ਜੀਵਾਂ ਦਾ ਵੀ ਕੋਈ ਨੁਕਸਾਨ ਹੋਇਆ ਇੱਥੇ?
ਜੀਵਾ ਇੱਦਾਂ ਦੋ ਜੀਵ ਜਿਹੜੇ ਸੀਗੇ ਵਿੱਚੋਂ ਨਿਕਲ ਕੇ ਬਾਹਰ ਆਏ ਸੀ, ਇਹਨਾਂ ਨੂੰ ਅਸੀਂ ਛੋਟੇ ਬੱਚੇ ਬੱਚੇ ਉਹਨਾਂ ਨੂੰ ਅਸੀਂ ਫੜ ਫੜ ਕੇ ਤੇ ਉਹਨਾਂ ਨੂੰ ਅਸੀਂ ਪਾਣੀ ਪੂਣੀ ਪਿਆ ਕੇ ਉਹਨਾਂ ਨੂੰ ਛੱਡ ਦਿੱਤਾ ਸੀ ਜੰਗਲ ਦੇ ਵਿੱਚ।
ਸਰ, ਲੋਕਾਂ ਦਾ ਕਹਿਣਾ ਕਿ ਜਿਹੜੀ ਅੱਗ ਬੁਝਾਉਣ ਵਾਲੀਆਂ ਗੱਡੀਆਂ ਕਾਫੀ ਲੇਟ ਆਈਆਂ।
ਦੇਖੋ, ਅਹ ਪਠਾਨਕੋਟ ਤੋਂ ਗੱਡੀਆਂ ਆਉਣੀਆਂ ਹੁੰਦੀਆਂ, ਥੋੜ੍ਹਾ ਬਹੁਤਾ ਫਰਕ ਤਾਂ ਪੈਂਦਾ ਹੀ ਆ। ਗੱਡੀਆਂ ਕਿ- ਕਿਤੇ ਹੋਰ ਵੀ ਗਈਆਂ ਹੋ ਸਕਦੀਆਂ ਵਾ।
ਤਿੰਨ ਵਜੇ ਤੱਕ ਇੱਕ ਗੱਡੀ ਸੀ ਵਿੱਚ, ਕੀ ਕਹਿਣਾ ਚਾਹੋਗੇ? ਇੱਕ ਵਜੇ ਦੀ ਅੱਗ ਲੱਗੀ ਹੋਈ ਹੈ।
ਦੇਖੋ, ਅਮ, ਇਹਦੇ ਵਿੱਚ ਮੈਂ ਕੋਈ ਜ਼ਿਆਦਾ ਨਹੀਂ ਕਹਿਣਾ ਚਾਹੁੰਦਾ। ਕਾਰਨ ਇਹ ਵੀ ਅੱਜ ਕੱਲ੍ਹ ਅੱਗਾਂ ਬਹੁਤ ਲੱਗਣ ਡਈਆਂ ਵਾ ਤੇ ਸੋਰਸ ਜਿਹੜੇ ਉਹ ਲਿਮਟਿਡ ਆ।
ਸਰ, ਲੱਗਦਾ ਨਹੀਂ ਜਿੱਦਾਂ ਪਿਕਨਿਕ ਪੁਆਇੰਟ ਸੀਗਾ, ਇੱਥੇ ਗੱਡੀਆਂ ਆਲਰੇਡੀ ਪਹਿਲੇ ਇੱਕ ਦੋ ਹੋਣੀਆਂ ਚਾਹੀਦੀਆਂ ਸੀ, ਕੱਲ੍ਹ ਨੂੰ ਕੋਈ ਵੀ ਹਾਦਸਾ।
ਨਹੀਂ, ਕੋਈ ਜ਼ਰੂਰੀ ਨਹੀਂ, ਕਿਉਂਕਿ ਕਾਫੀ ਟਾਈਮ ਬਾਅਦ ਅੱਗ ਲੱਗੀ, ਕਿਉਂਕਿ ਐਤਕੀ ਟੈਂਪਰੇਚਰ ਜ਼ਿਆਦਾ ਹੋਣ ਕਰਕੇ ਤੇ ਬਾਰਿਸ਼ਾਂ ਨਾ ਹੋਣ ਕਰਕੇ ਜਿਹੜਾ ਥੋੜ੍ਹੀ ਜਿਹੀ ਪ੍ਰੋਬਲਮ ਆਈ ਆ। ਅਦਰਵਾਈਜ਼ ਇਹੋ ਜਿਹੀ ਗੱਲ ਨਹੀਂ। ਸਾਡੀ ਜਿਹੜੀ ਇੱਥੇ ਸਾਡੀ ਫਾਇਰ ਲਾਈਨਾਂ ਬਣੀਆਂ ਔਰ ਜਿੰਨੀ ਅੱਗ ਰੋਕੀ ਗਈ ਹੈ, ਲਗਭਗ ਫਾਇਰ ਲਾਈਨਾਂ ਦੇ ਉੱਤੇ ਹੀ ਰੋਕੀ ਗਈ, ਜਿਹੜੀ ਅਸੀਂ ਮੇਨਟੇਨ ਕਰਕੇ ਰੱਖਦੇ ਹਾਂ।
ਸਰ, ਅੱਗ ਹਜੇ ਵੀ ਦੇਖੀ ਜਾ ਰਹੀ ਹੈ, ਹੋ ਸਕਦਾ ਗਰਮੀ ਅੱਗੇ ਅ, ਹੋਣੀ ਹੈ, ਜਿੱਦਾਂ ਦੁਪਹਿਰ ਨੂੰ
ਕੋਈ ਗਾਲਾਂ ਕਰੋ।
ਇਹ ਜਿਹੜੇ ਇਹ ਜਿਹੜੇ ਦਰਖਤ ਆ, ਜ- ਜਿਹੜੇ ਦਰਖਤਾਂ ਨੂੰ ਲੱਗੀ ਆ, ਇਹ ਜਿਹੜੀ ਆ ਹੌਲੀ ਹੌਲੀ ਬੁਝਣੀ ਆ, ਕਿਉਂਕਿ ਇਹ ਵੱਡੇ ਦਰਖਤ ਹੋਣ ਕਰਕੇ ਇਹਨਾਂ ਨੂੰ ਡਿੱਗੇ ਪਏ ਆ, ਇਹਨਾਂ ਨੂੰ ਅੱਗ ਆਪਣੇ ਆਪ ਬੁਝ ਜਾਣੀ ਆ।
ਅੱਗ ਦੁਬਾਰਾ ਫੈਲ ਸਕਦੀ ਹੈ।
ਆਸਾ ਪਾਸਾ ਸੜਿਆ, ਇਹਦੀ ਕੋਈ ਨੁਕਸਾਨ ਹੋਣ ਦਾ ਡਰ ਨਹੀਂ।
ਚਲੋ ਠੀਕ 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 ਹੈ ਸਰ, ਠੀਕ ਹੈ।
ਸਰ, ਲੋਕਾਂ ਦਾ ਵੀ ਇੱਥੇ।